ਦੋਸਤੋ, ਕੱਲ੍ਹ ਨੂੰ ਯਾਨੀ ਕਿ 12 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ ਪ੍ਰਧਾਨ ਚੁਣਿਆ ਜਾਣਾ, ਉਹਨਾਂ ਦੇ ਡੈਲੀਗੇਟਸ ਦੇ ਜਿਹੜੇ ਆ ਕੱਲ੍ਹ ਨੂੰ ਉਹਨਾਂ ਨੇ ਇਕੱਠੇ ਹੋਣਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਅੱਛਾ, ਇਹਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਪਰ ਬੜਾ ਇੰਟਰਸਟਿੰਗ ਜਿਹੜਾ ਇਹਦੇ ਵਿੱਚ ਇੱਕ ਪੁਆਇੰਟ ਆ ਕਿ ਕਦੇ ਤਾਂ ਆਪਾਂ ਧਾਰਮਿਕ ਬਣ ਜਾਂਦੇ ਆ ਤੇ ਕਦੇ ਆਪਾਂ ਧਰਮ ਨਿਰਪੱਖ ਬਣ ਜਾਂਦੇ ਆ, ਆਪਣੇ ਹਿਸਾਬ ਦੇ ਨਾਲ ਜਿਹੜੀ ਆ ਆਪਸ਼ਨ ਚੂਜ਼ ਕਰ ਲੈਂਦੇ ਆ। ਹੁਣ ਲੰਘੇ ਦਿਨਾਂ ਦਾ ਬੜਾ ਰੌਲਾ ਪੈ ਰਿਹਾ ਕਿ sardar sukhjinder singh randhawa, ਜਿਹੜੇ ਕਿ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ ਤੇ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਐਮਪੀ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵੀ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਵੀ ਇਹ ਤਾਂ ਧਰਮ ਦੇ ਵਿੱਚ ਕਹਿ ਲਓ ਕਿ ਦਖਲਅੰਦਾਜ਼ੀ, ਇੱਕ ਤਰੀਕੇ ਨਾਲ ਵੀ ਧਰਮ ਦੀ ਇਸ ਪਾਰਟੀ ਦੇ ਵਿੱਚ ਦਖਲਅੰਦਾਜ਼ੀ ਹੈ, ਕਿਉਂਕਿ ਇੰਡੀਅਨ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਤੁਹਾਨੂੰ ਇੰਡੀਆ ਦੀ ਕੋਈ ਵੀ ਜਿਹੜੀ siyasi ਧਿਰ ਆ ਉਹਨੂੰ ਧਰਮ ਨਿਰਪੱਖ ਹੋਣਾ ਚਾਹੀਦਾ। ਤੇ ਇਸ ਕਰਕੇ ਉਹਨਾਂ ਨੇ ਇੱਕ ਚਿੱਠੀ ਲਿਖੀ ਆਵੇ ਭਾਈ ਇਹ ਤੇਜਾ ਸਿੰਘ ਸਮੁੰਦਰੀ ਹਾਲ, ਮਤਲਬ ਕਿ ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੇ ਉੱਥੇ ਜਾ ਕੇ ਇਹ ਆਪਣੀ ਭਰਤੀ ਮੁਹਿੰਮ ਜਾਂ ਜੋ ਵੀ ਇਹਨਾਂ ਨੇ ਪ੍ਰਧਾਨ ਚੁਣਨਾ ਉੱਥੇ ਕਰ ਰਹੇ ਨੇ। ਜੇਕਰ ਇਹਨਾਂ ਨੇ ਇਦਾਂ ਦਾ ਕੁਝ ਕਰਨਾ ਤੇ ਉਹ ਜਿਹੜਾ ਇਹਨਾਂ ਦਾ ਦਫ਼ਤਰ ਹੈ ਚੰਡੀਗੜ੍ਹ, ਉੱਥੇ ਜਾ ਕੇ ਕਰਨ। ਅੱਛਾ, ਇਹਨੂੰ ਲੈ ਕੇ ਚੀਮਾ, ਜਿਹੜੇ ਅਕਾਲੀ ਦਲ ਦੇ ਚੀਮਾ ਸਾਹਿਬ ਆ, ਦਲਜੀਤ ਸਿੰਘ ਚੀਮਾ, ਉਹਨਾਂ ਨੇ ਕਿਹਾ ਕਿ ਦੇਖੋ ਜੀ, ਅਸੀਂ ਤਾਂ ਕਹਿੰਦੇ ਹੀ ਸੀ ਕਿ ਇੱਕ ਪਾਰਟੀ ਸਾਡੇ ਖਿਲਾਫ ਸ਼ਿਕਾਇਤ ਲੈ ਕੇ ਜਾਂਦੀ ਆ, ਦੂਜੀ ਪਾਰਟੀ ਸਾਡੇ ਖਿਲਾਫ ਸ਼ਿਕਾਇਤ ਕਰਦੀ ਆ ਇੰਡੀਅਨ ਇਲੈਕਸ਼ਨ ਕਮਿਸ਼ਨ ਨੂੰ ਜਾਂ ਕਹਿ ਲਓ ਕਿ ਭਾਰਤ ਦਾ ਜਿਹੜਾ ਸੰਵਿਧਾਨਕ ਢਾਂਚਾ ਉਹਨੂੰ, ਤੇ ਇਹਨਾਂ ਦੀ ਮਾਨਤਾ ਰੱਦ ਕਰੇ, ਤੇ ਤੀਜੀ ਪਾਰਟੀ ਮਤਲਬ ਕਿ ਭਾਜਪਾ ਤਿਆਰ ਬੈਠੀ ਆ ਸਾਡੀ ਸੀਟ ਲੈਣ ਨੂੰ। ਅੱਛਾ, ਇਹਦੇ ਵਿੱਚ ਚਲੋ randhawa ਸਾਹਿਬ ਨੇ ਤਾਂ ਜੋ ਕਿਹਾ, ਹੁਣ ਡੈਫੀਨਿਟਲੀ ਲੋਕੀ ਕਹਿ ਰਹੇ ਨੇ ਕਿ randhawa ਸਾਹਿਬ ਤੁਹਾਡੀ ਆਪਣੀ ਪਾਰਟੀ ਦੇ ਵਿੱਚ ਹੀ ਬਹੁਤ ਕੁਝ ਠੀਕ ਨਹੀਂ ਤੇ ਤੁਸੀਂ ਉਧਰ ਨੂੰ ਦੇਖੋ ਜਿਹੜਾ ਆਪਣਾ sardar ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਬਾਬਤ ਕਹਿ ਰਹੇ ਹੋ। ਹੁਣ randhawa ਸਾਹਿਬ ਦਾ ਕਹਿਣਾ ਕਿ ਮੇਰੇ ਵੱਲੋਂ ਕਾਲਾ ਚੋਰ ਬਣ ਜਾਵੇ ਅਕਾਲੀ ਦਲ ਦਾ ਪ੍ਰਧਾਨ, ਮੈਨੂੰ ਕੋਈ ਲੈਣਾ ਦੇਣਾ ਨਹੀਂ, ਪਰ ਮੈਂ ਜਿਹੜਾ ਇੱਕ ਵਾਜਿਬ ਪੁਆਇੰਟ ਉਠਾਇਆ। ਤੇ ਬਾਕੀ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਤਾਂ ਧੜੇਬੰਦੀ ਅਕਾਲੀ ਦਲ ਜਿੰਨੀ ਤਾਂ ਹੈ ਨਹੀਂ ਤੇ ਤੁਸੀਂ ਤਾਂ ਐਵੇਂ ਰੌਲਾ ਪਾ ਲੈਂਦੇ ਆ ਮੀਡੀਆ ਵਾਲੇ, ਵੀ ਏਡੀ ਕੋਈ ਗੱਲ ਨਹੀਂ। ਅੱਛਾ, randhawa ਸਾਹਿਬ ਨੇ ਚਲੋ ਜਿਹੜੀਆਂ ਵੀ ਗੱਲਾਂ ਕਹੀਆਂ ਉਹਨਾਂ ਨਾਲ ਕੋਈ ਸਹਿਮਤ ਹੋਵੇ ਅਸਹਿਮਤ ਹੋਵੇ, ਪਰ ਮੈਨੂੰ ਲੱਗਦਾ ਇੱਕ ਪੁਆਇੰਟ ਤਾਂ ਉਹਨਾਂ ਦੀ ਗੱਲ ਵੈਸੇ ਸਹੀ ਆ। ਹੁਣ ਦੇਖੋ ਤੁਸੀਂ, ਜਦੋਂ 2 ਦਸੰਬਰ ਨੂੰ ਫੈਸਲਾ ਆਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜਿੰਨੇ ਫੈਸਲੇ ਸੁਣਾਏ ਉਹਨਾਂ ਦੇ ਵਿੱਚੋਂ ਜਿੰਨੇ ਕਿ ਇਹਨਾਂ ਨੇ ਨਹੀਂ ਮੰਨੇ, ਮਤਲਬ ਬਾਦਲ ਧੜੇ ਨੇ ਨਹੀਂ ਮੰਨੇ, ਉਹਨਾਂ ਦੇ ਬਾਬਤ ਇਹਨਾਂ ਨੇ ਆਰਗੂਮੈਂਟ ਕੀ ਪੇਸ਼ ਕੀਤਾ ਸੀ ਕਿ ਦੇਖੋ ਬਈ according to Indian constitution, according to ਜਿਹੜਾ ਸਾਡਾ ਭਾਰਤ ਦਾ ਆਪਣਾ ਇਲੈਕਸ਼ਨ ਕਮਿਸ਼ਨ ਆ, ਇਹਦੇ ਮੁਤਾਬਕ ਸਾਨੂੰ ਕਿਸੇ ਵੀ ਭਾਰਤ ਦੀ political ਧਿਰ ਨੂੰ ਧਰਮ ਨਿਰਪੱਖ ਹੋਣਾ ਜ਼ਰੂਰੀ ਆ, ਸੈਕੂਲਰ ਪਾਰਟੀ ਹੋਣੀ ਜ਼ਰੂਰੀ ਆ, ਤੇ ਅਸੀਂ ਆਪਣੇ ਆਪ ਨੂੰ ਕਿਸੇ ਵੀ ਧਰਮ ਦੇ ਨਾਲ ਇਨ ਦਿਸ ਮੈਟਰ ਕਿ ਅਸੀਂ sikh ਧਰਮ ਦੇ ਨਾਲ ਆਪਣੇ ਆਪ ਨੂੰ ਅਲਾਈਨ ਨਹੀਂ ਕਰ ਸਕਦੇ, ਤੇ ਜੇਕਰ ਇਦਾਂ ਹੁੰਦਾ ਤੇ ਸਾਡੀ ਮਾਨਤਾ ਰੱਦ ਹੋ ਜਾਣੀ ਆ। ਹੁਣ ਦੇਖੋ, ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਪਹਿਲੀ ਗੱਲ ਤਾਂ ਇਹ ਪਾਰਟੀ ਬਣੀ ਅਕਾਲ ਤਖਤ ਸਾਹਿਬ ਤੇ ਆ, ਦੂਜੀ ਗੱਲ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਹੁਕਮ ਮੰਨ ਕੇ ਸੇਵਾ ਕਰ ਲਈ, ਭਾਂਡੇ ਮਾਂਜ ਲਏ, ਜੁੜੇ ਸਾਫ਼ ਕਰ ਲਏ, ਤੇ ਉਹ ਫਿਰ ਧਰਮ ਦਾ ਹੁਕਮ ਤਾਂ ਉਹ ਵੀ ਸੀ, ਪਰ ਇਹ ਧਰਮ ਦਾ ਹੁਕਮ ਆੜੇ ਕਿੱਥੇ ਆਉਂਦਾ ਰਿਹਾ? ਸਿਰਫ ਤੇ ਸਿਰਫ ਜਿੱਥੇ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਅਸਤੀਫਾ ਪ੍ਰਵਾਨ ਹੋਣਾ ਸੀ ਉੱਥੇ, ਜਾਂ ਕਹਿ ਲਓ ਕਿ ਜਿਹੜੀ ਭਰਤੀ ਮੁਹਿੰਮ ਹੋਣੀ ਸੀਗੀ, ਕਿਉਂਕਿ ਭਰਤੀ ਮੁਹਿੰਮ ਦੇ ਬਾਬਤ ਸਿੰਘ ਸਾਹਿਬਾਨਾਂ ਨੇ ਉਸ ਦਿਨ ਹੁਕਮ ਦਿੱਤਾ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਆ ਉਹ ਇਸ ਭਰਤੀ ਮੁਹਿੰਮ ਦੀ ਰਹਿਨੁਮਾਈ ਕਰੇਗੀ, ਵੀ ਇਹਦੀ ਦੇਖ ਰੇਖ ਦੇ ਵਿੱਚ ਇਹ ਮੁਹਿੰਮ ਹੋਣੀ ਆ।
ਤੇ ਉਹ ਤੁਹਾਨੂੰ ਪਤਾ ਕਿ ਉਸ ਤਰੀਕੇ ਨਾਲ ਨਹੀਂ ਹੋਈ। ਤੇ ਉਹ ਜਿਹੜੀ 7 ਮੈਂਬਰੀ ਸੀ, ਸੱਤਾਂ ਦੇ ਵਿੱਚੋਂ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ, ਸੱਤਾਂ ਦੇ ਵਿੱਚੋਂ ਰਹਿ ਗਏ 5 ਮੈਂਬਰ। ਤੇ 5 ਮੈਂਬਰੀ ਕਮੇਟੀ ਨੇ ਆਪਣੀ ਭਰਤੀ ਮੁਹਿੰਮ ਇੱਕ ਅੱਡ ਤੋਂ ਸ਼ੁਰੂ ਕੀਤੀ ਹੋਈ ਆ। ਉਹਨਾਂ ਦਾ ਆਪਾਂ ਨੂੰ ਜਲਦੀ ਹੀ ਉਧਰੋਂ ਵੀ ਕੋਈ ਨਾ ਕੋਈ ਪਤਾ ਲੱਗਣ ਵਾਲਾ ਕਿ ਉਹਨਾਂ ਨੇ ਕਿੰਨੇ ਮੈਂਬਰ ਆਪਣੇ ਭਰਤੀ ਕਰ ਲਏ ਨੇ ਤੇ ਉਹ ਅਕਾਲੀ ਦਲ ਹੁਣ ਕਿੱਦਾਂ ਦਾ ਬਣਦਾ ਤਾਂ ਕਿੱਦਾਂ ਦਾ ਬਣਨ ਜਾ ਰਿਹਾ। ਸੋ ਇੱਕ ਅਲੱਗ ਮਸਲਾ ਖੜਾ ਆ। ਤੇ ਇਹਨਾਂ ਨੇ ਜਿਹੜਾ ਬਾਦਲ ਧੜਾ, ਇਹਨਾਂ ਨੇ ਕਿਹਾ ਕਿ ਜੀ ਅਸੀਂ ਤਾਂ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਤਾਂ ਵੀ ਕਿਉਂਕਿ ਜੇਕਰ ਅਸੀਂ ਬਿਲਕੁਲ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਹੁਕਮ ਮੰਨ ਲੈਂਦੇ ਤੇ ਤਾਂ ਸਾਡੀ ਮਾਨਤਾ ਰੱਦ ਹੋ ਜਾਣੀ ਸੀ, ਤੇ ਇਸ ਕਰਕੇ ਅਸੀਂ ਤਾਂ ਭਰਤੀ ਮੁਹਿੰਮ ਕਰਕੇ ਤਾਂ ਹੁਣ 12 ਅਪ੍ਰੈਲ ਨੂੰ ਦੁਬਾਰਾ ਕੱਲ੍ਹ ਨੂੰ ਇਜਲਾਸ ਹੋਣ ਜਾ ਰਿਹਾ। ਹੁਣ ਦੇਖੋ, ਇਹ ਹੁਣ randhawa ਸਾਹਿਬ ਦੀ ਵੈਸੇ ਗੱਲ ਤਾਂ ਸਹੀ ਹੈ ਕਿ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ, ਮਤਲਬ ਕਿ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ, ਅਕਾਲ ਤਖਤ ਸਾਹਿਬ ਦੇ ਜਿਹੜਾ ਹਦੂਦ ਦੇ ਵਿੱਚ ਤੁਸੀਂ ਇਹ ਇਜਲਾਸ ਕਰਨ ਜਾ ਰਹੇ ਹੋ, that means ਕਿ ਇਹ ਵੀ ਇੱਕ ਤਰੀਕੇ ਦਾ ਧਰਮ ਦੀ ਦਖਲਅੰਦਾਜ਼ੀ ਆ। ਤੇ ਹੁਣ ਫਿਰ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਕਿਉਂ ਵਰਤਦੇ ਹੋ ਜੇਕਰ ਤੁਸੀਂ ਆਪਣੇ ਆਪ ਨੂੰ ਇੰਨੀ ਸੈਕੂਲਰ ਪਾਰਟੀ ਕਹਿੰਦੇ ਹੋ? ਗੱਲ ਤਾਂ ਸਹੀ ਆ ਵੀ ਇਹ ਜਦੋਂ ਜ਼ਰੂਰਤ ਹੋਈ ਉਦੋਂ ਧਰਮ ਦਾ ਲੜ ਫੜ ਲਿਆ, ਜਦੋਂ ਨਾ ਜ਼ਰੂਰਤ ਹੋਈ ਉਦੋਂ ਸੈਕੂਲਰਿਜ਼ਮ ਵਾਲੇ ਪਾਸੇ ਨੂੰ ਆ ਗਏ। ਵੀ ਹੁਣ ਜਾਂ ਤਾਂ ਫਿਰ ਚੰਗੀ ਗੱਲ ਸੀ ਕਿ ਤੁਸੀਂ ਚੰਡੀਗੜ੍ਹ ਹੀ ਕਰਦੇ, ਤੁਸੀਂ ਫਿਰ ਇੱਕ political ਪਾਰਟੀ ਦੇ ਵਾਂਗੂ ਹੀ ਰਹਿੰਦੇ। ਹੁਣ ਇੱਥੇ ਸਾਨੂੰ ਨਜ਼ਰ ਇਹ ਆਉਂਦਾ ਕਿ ਜਿੱਥੇ ਤਾਂ ਕਹਿ ਲਓ ਕਿ ਪੰਥਕ ਵੋਟ ਨਜ਼ਰ ਆਉਂਦੀ ਹੋਵੇ ਤੇ ਜਿੱਥੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਧਾਰਮਿਕ ਲੋਕਾਂ ਦੀਆਂ ਆਪਣੇ ਨਾਲ ਜੋੜਨੀਆਂ ਹੋਣ, ਉੱਥੇ ਤਾਂ ਸਾਰੀ ਕਵਾਇਦ ਕੀਤੀ ਜਾਂਦੀ ਆ ਅਕੋਰਡਿੰਗ ਟੂ ਪੁਰਾਣਾ ਜਿਹੜਾ ਜਿੱਦਾਂ ਅਕਾਲੀ ਦਲ ਲੰਬੇ ਸਮੇਂ ਤੋਂ ਚੱਲਦਾ ਆਉਂਦਾ ਜਾਂ ਜਿੱਦਾਂ ਇਹ ਜਿਹੜਾ ਰਵਾਇਤਾਂ ਰਹੀਆਂ। ਪਰ ਜਿੱਥੇ ਲੱਗਦਾ ਹੋਵੇ ਕਿ ਆਹ ਚੀਜ਼ ਸਾਡੇ ਮਾਫਿਕ ਨਹੀਂ ਫਿੱਟ ਬੈਠਦੀ, ਜਿਵੇਂ ਕਿ sardar ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪੈਣਾ ਜਾਂ ਜਿਹੜਾ ਆਹ 5 ਮੈਂਬਰੀ 7 ਮੈਂਬਰੀ ਕਮੇਟੀ ਨੇ ਭਰਤੀ ਇਹਨਾਂ ਦੀ ਰਹਿਨੁਮਾਈ ਦੇ ਹੇਠ ਹੋ ਜਾਂਦੀ ਤਾਂ ਇਹਨਾਂ ਨੇ ਭਰਤੀ ਆਪਣੇ ਹਿਸਾਬ ਨਾਲ ਕਰਨੀ ਸੀ ਤੇ ਉਹ ਫਿਰ ਉਹੀ ਜਿਹੜੇ ਡੈਲੀਗੇਟ ਚੁਣੇ ਜਾਣੇ ਸੀ, ਉਹ ਜਿਵੇਂ ਚਰਨਜੀਤ ਸਿੰਘ ਬਰਾੜ ਨੇ ਡੈਲੀਗੇਟਾਂ ਦੇ ਬਾਬਤ ਦੱਸਿਆ ਸੀ ਨਾ ਵੀ ਉਸ ਤਰੀਕੇ ਨਾਲ ਤਾਂ ਦੁਬਾਰਾ ਸੁਖਬੀਰ ਸਿੰਘ ਬਾਦਲ ਜਾਂ ਜਿਹਨੂੰ ਵੀ ਇਹ ਚਾਹੁਣਗੇ ਉਹ ਪ੍ਰਧਾਨ ਨਹੀਂ ਸੀ ਬਣਨਾ। ਸੋ ਇਸ ਕਰਕੇ ਉਹ ਗੱਲ ਨੂੰ ਵੀ ਕਹਿ ਦਿੱਤਾ ਵੀ ਨਹੀਂ, ਇਹ ਤਾਂ ਜੇਕਰ ਅਸੀਂ ਇਹ ਮੰਨ ਲਿਆ ਤਾਂ ਸਾਡੀ ਮਾਨਤਾ ਰੱਦ ਹੋ ਜਾਣੀ ਆ। ਤੇ ਆਬਵੀਅਸਲੀ ਇੱਥੇ ਵਾਜਬ ਸਵਾਲ ਬਣਦਾ ਕਿ ਤੁਹਾਡੀ ਮਾਨਤਾ ਸਿਰਫ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਰੱਦ ਹੋਣ ਤੇ, ਭਰਤੀ ਕਰਨ ਤੇ ਹੀ ਜਿਹੜੀ ਆ ਰੱਦ ਹੁੰਦੀ ਆ, ਜਾਂ ਫਿਰ ਜੇਕਰ ਇਹਨੂੰ ਤੁਸੀਂ ਧਰਮ ਦਾ ਜਿਹੜਾ ਦਖਲਅੰਦਾਜ਼ੀ ਜਾਂ ਇਹਨੂੰ ਕਿਉਂ ਨਹੀਂ ਮੰਨਦੇ ਕਿ ਜੇਕਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਤੁਸੀਂ ਆਪਣੀ ਸਾਰੀ ਇਹ ਕਵਾਇਦ ਕਰ ਰਹੇ ਹੋ? ਤੇ randhawa ਸਾਹਿਬ ਨੇ ਕਿਹਾ ਫਿਰ ਜਦ ਇਹ ਆਪਣੇ ਆਪ ਨੂੰ ਸੈਕੂਲਰ ਪਾਰਟੀ ਕਹਿੰਦੇ ਨੇ ਤਾਂ ਫਿਰ ਕਾਂਗਰਸ ਵਾਲਿਆਂ ਨੂੰ ਵੀ ਇਜਾਜ਼ਤ ਦਿਓ, ਅਸੀਂ ਵੀ ਤਾਂ ਅੰਮ੍ਰਿਤਧਾਰੀ sikh ਹਾਂ, ਸਾਨੂੰ ਕਿਉਂ ਤੁਸੀਂ ਜਿਹੜਾ ਇਹਦੇ ਵਿੱਚ ਨਹੀਂ ਰੱਖਦੇ? ਬਟ ਆਬਵੀਅਸਲੀ ਉਹਦਾ ਆਪਾਂ ਨੂੰ ਪਤਾ ਕਿ ਇੱਕ ਇਤਿਹਾਸ ਹੈ ਅਕਾਲੀ ਦਲ ਦਾ, ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬਣਿਆ ਸੀਗਾ। ਪਰ ਇਹ ਸਾਰੀਆਂ ਆਰਗੂਮੈਂਟ ਤਾਂ ਖੜੀਆਂ ਹੁੰਦੀਆਂ ਕਿਉਂਕਿ ਇਹਨਾਂ ਨੇ ਖੁਦ ਖੜੀਆਂ ਕੀਤੀਆਂ। ਦਲਜੀਤ ਸਿੰਘ ਚੀਮਾ ਜਾਂ ਜਿੰਨਾ ਧੜਾ ਆ, ਇਹਨਾਂ ਨੇ ਖੁਦ ਇਹ ਆਰਗੂਮੈਂਟਸ ਨੂੰ ਵਜਨ ਦਿੱਤਾ ਕਿ ਹਾਂ ਹਾਂ ਅਸੀਂ ਤਾਂ ਸੈਕੂਲਰ ਪਾਰਟੀ ਹਾਂ ਤੇ ਅਸੀਂ ਜਿਹੜਾ ਧਰਮ ਦੇ ਹਿਸਾਬ ਦੇ ਨਾਲ ਨਹੀਂ ਚੱਲ ਸਕਦੇ। ਸੋ ਖੈਰ, ਬਾਕੀ ਹੁਣ ਕੱਲ੍ਹ ਨੂੰ ਜਿਹੜਾ 12 ਅਪ੍ਰੈਲ ਨੂੰ, ਜਿਵੇਂ ਮੈਂ ਕਿਹਾ ਕਿ ਬਹੁਤ ਜ਼ਿਆਦਾ ਚਾਂਸਸ ਤਾਂ ਇਹੀ ਨੇ, ਬਾਕੀ let's see ਕਿੱਧਰ ਨੂੰ ਸਥਿਤੀਆਂ ਜਾਂਦੀਆਂ ਕਿ ਅਕਾਲੀ ਦਲ ਦੇ ਵਿੱਚ ਦੁਬਾਰਾ ਕਿਹਨੂੰ ਪ੍ਰਧਾਨ ਚੁਣਿਆ ਜਾਂਦਾ। ਨੋ ਡਾਊਟ ਪੰਜਾਬ ਦੀ ਸਿਆਸਤ ਦੇ ਵਿੱਚ ਲੰਬੇ ਸਮੇਂ ਤੋਂ ਤੇ I think ਇਹ ਰਹਿਣੀ ਵੀ ਆ, ਅਕਾਲੀ ਦਲ ਜਿਹੜੀ ਇੱਕ ਨੋਮੀਨੇਟਿੰਗ ਧਿਰ ਆ, ਜਾਂ ਕਹਿ ਲਓ ਕਿ ਜਿਹੜੇ ਪੰਥਕ ਹਲਕਿਆਂ ਨੂੰ ਰੈਪਰੈਜ਼ੈਂਟ ਕਰਦੀ ਕੋਈ ਵੀ ਧਿਰ ਹੋਵੇਗੀ, ਉਹ ਅਕਾਲੀ ਦਲ ਹੁੰਦੀ ਆ ਜਾਂ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ, ਕਿਉਂਕਿ ਇਹਨਾਂ ਦੇ ਮੁਕਾਬਲਤਨ ਤਾਂ ਜੇਕਰ ਕੋਈ ਇਹਨਾਂ ਨੂੰ ਟੱਕਰ ਦੇ ਰਿਹਾ, ਉਹ ਤਾਂ ਅਕਾਲੀ ਦਲ ਵਾਰਸ ਪੰਜਾਬ ਦੀ ਆ। ਜੇਕਰ ਆਪਾਂ VOTING ਹਿਸਾਬ ਦੇ ਨਾਲ ਵੀ ਦੇਖੀਏ, ਮੀਡੀਆ ਦੇ ਵਿੱਚ ਹਿਸਾਬ ਦੇ ਨਾਲ ਦੇਖੀਏ, ਚਰਚਾ ਦੇ ਹਿਸਾਬ ਦੇ ਨਾਲ ਦੇਖੀਏ, ਵੈਸੇ ਤਾਂ ਅਕਾਲੀ ਦਲ 1920 ਤੇ ਪਤਾ ਨਹੀਂ ਇੰਨੇ ਕੁ ਬਹੁਤ ਜ਼ਿਆਦਾ ਬਣੇ ਹੋਏ ਨੇ, ਤਾਂ ਬਸ ਜ਼ਿਕਰ ਤਾਂ ਇਹਨਾਂ ਦੋ ਤਿੰਨਾਂ ਦਾ ਹੀ ਹੁੰਦਾ, ਵੱਧ ਤੋਂ ਵੱਧ sardar ਸਿਮਰਨਜੀਤ singh maan ਦਾ ਹੁੰਦਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਹੁਣ ਅਕਾਲੀ ਦਲ ਇਹ ਵਾਰਸ ਪੰਜਾਬ ਦੇ ਆ, ਉਹਨਾਂ ਦੀਆਂ ਵੀ ਕਾਈਂਡ ਆਫ ਗਤੀਵਿਧੀਆਂ ਤਾਂ ਉਹਨਾਂ ਦੀਆਂ ਵੀ ਤੇਜ਼ ਹੀ ਆ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜਿਹੜੇ sardar papalpreet singh ਹੋਣੀ ਆ, ਉਹ ਵੀ ਪੰਜਾਬ ਆ ਗਏ ਨੇ ਤੇ ਹੁਣ ਕਹਿ ਲਓ ਕਿ ਦੋ ਹੀ ਜਾਣੇ ਅੰਮ੍ਰਿਤਪਾਲ singh ਹੋਣੀ ਤੇ ਉਹਨਾਂ ਦੇ ਮੇਰੇ ਖਿਆਲ ਚਾਚਾ ਜੀ ਆ ਜਿਹੜੇ, ਉਹ ਹੀ ਉੱਥੇ ਡਿਬਰੂਗੜ੍ਹ ਨੇ ਤੇ ਉਹ ਵੀ ਜਲਦੀ ਸ਼ਾਇਦ ਆ ਸਕਦੇ ਆ ਪੰਜਾਬ ਦੇ ਵਿੱਚ। ਡੈਫੀਨਿਟਲੀ ਹੈਗੇ ਤਾਂ ਇਹ ਜੇਲ੍ਹ ਦੇ ਵਿੱਚ ਹੀ ਨੇ, ਪਰ ਜਦੋਂ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਣਗੇ, ਉਹਦਾ ਇੱਕ ਆਬਵੀਅਸਲੀ ਇੱਕ ਵੱਖ ਤਰੀਕੇ ਦਾ ਉਹਦਾ ਫਰਕ ਪੈਣਾ। ਤੇ ਡੈਫੀਨਿਟਲੀ ਜਦੋਂ ਭਾਈ ਅੰਮ੍ਰਿਤਪਾਲ singh ਹੁਣੀ ਜਦੋਂ ਆਉਣਗੇ ਪੰਜਾਬ ਦੇ ਵਿੱਚ, ਮੀਡੀਆ ਫਿਰ ਜੇਲ੍ਹਾਂ ਦੇ ਵਿੱਚ ਜਿੱਥੇ ਉਹ ਜਾਣਗੇ, ਫਿਰ ਆਸਾਨੀ ਨਾਲ ਪਰਿਵਾਰ ਜਾਂ ਹੋਰ ਸੱਜਣ ਮਿਲ ਸਕਦੇ ਆ ਤੇ ਉਹਦਾ ਇੱਕ ਕਾਫੀ ਸਿਆਸਤ ਨੂੰ ਉਹ ਪ੍ਰਭਾਵਿਤ ਤਾਂ ਕਰਨਗੇ, ਇਹ ਤਾਂ ਗੱਲ ਤਕਰੀਬਨ ਤੈਅ ਆ। ਤੇ ਇਧਰੋਂ ਜਿਹੜਾ ਇਹ ਬਾਗੀ ਧੜਾ ਆ, ਜਿਹਨੂੰ ਬਾਗੀ ਧੜਾ ਆਪਾਂ ਕਹਿ ਦਈਏ, ਇਹਨਾਂ ਦੀ ਵੀ ਸਿਆਸਤ ਕੁਝ ਖਾਸ ਸਪਸ਼ਟ ਤਾਂ ਹੁੰਦੀ ਨਹੀਂ ਤੇ ਪਰ ਇਹ ਹੁਣ ਇਸ ਭਰਤੀ ਦੇ ਵਿੱਚੋਂ ਕੀ ਕੱਢਦੇ ਆ, ਜਿਹੜੀ ਇਹ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਉਹ ਦੇਖਣ ਵਾਲੀ ਗੱਲ ਆ। ਤੇ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਹਾਂਗੇ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ।